ਇਹ ਸ਼ਬਦਾਂ ਦੇ ਵਿੱਚ ਕਮਾਵੇ ਸ਼ਾਇਰ ਮੈਂ ਬੰਦ ਬੰਦ ਕਰਾ ਦੋ ਵਿੱਚੋਂ ਬੜਾ ਰੂਲਸ ਕੋਨ ਦੇਣ ਵਾਲੀ ਗੱਲ ਹੈ ਹਨਾ ਮੈਨੂੰ ਜਦੋਂ ਮੈਂ ਇਹੋ ਜਿਹਾ ਪ੍ਰੋਗਰਾਮ ਦੇਖਦਾ ਨਾ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਾਹੇਤਾ ਸੀ ਮੇਰਾ ਬੇਟਾ ਤੇ ਉਹਦੇ ਜਾਣ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ ਹੈ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜ਼ਾਈ ਕਰਤਾ ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ساری ਉਮਰ ਜਿਹੜੇ ਜਿੰਨੀ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਨਾਂ ਨੇ ਪ੍ਰਬੰਧ ਕੀਤਾ ਸਲਾ ਹੁਣ ਜੋਗ ਹੈ ਬਹੁਤ ਜਿਆਦਾ ਤਾਂ ਬਾਪੂ ਜੀ ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ ਬਿਲਕੁਲ ਬੇਟਾ ਦੇਖੇ ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ ਤਾਂ ਇੱਕ ਉਮੀਦ ਦੀ ਕਿਰਨ ਤਾਂ ਜ਼ਰੂਰ ਹੈ हां ਜਿੱਥੇ ਤੱਕ ਮੈਂ ਕਹਾ ਵੀ ਵੱਡਾ ਸਿੱਧੂ ਦਾ ਜਾਣ ਦਾ ਘਟਾ ਪੂਰਾ ਹੋ ਗਿਆ ਕਿ ਉਹ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਟਿਸ ਜੂਰ ਕੀਤਾ ਕਿਉਂਕਿ ਪ੍ਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ ਪਰ ਪਾਪੀਆਂ ਨੇ ਦਰਿੰਦਿਆਂ ਨੇ ਜੋ ਵੇਸ਼ਨ ਦਿਖਾਇਆ ਹੈ ਤਾਂ ਪ੍ਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ ਬਾਪੂ ਜੀ ਲੱਖਾਂ ਲੋਕ ਤੁਹਾਨੂੰ ਮਿਲਣ ਆਉਂਦੇ ਨੇ ਲੱਖਾਂ ਲੋਕ ਤੁਹਾਨੂੰ ਸਮਝਦੇ ਨਹੀਂ ਚਿੰਤਾਜਾਰ ਕਰ ਚੁੱਕੇ ਹਾਂ ਬੱਚੇ ਦੇ ਨਵੇਂ ਵਿਚਨ ਨੂੰ ਦੇਖਣ ਨੂੰ ਲੈ ਕੇ ਕੀ ਤੁਸੀਂ ਉਹਨਾਂ ਦਾ ਭਵਿੱਖ ਸੇਵ ਕਰਨੀ ਪੋਲਿਟਿਕਸ ਜਾ ਸਕਦੇ ਹੋ ਮਤਲਬ ਭਵਿੱਖ ਨਵੇਂ ਛੋਟੇ ਬੱਚੇ ਲੋਕ ਲੋਕ ਤੁਹਾਨੂੰ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ ਸਿੱਧੂ ਦੀ ਬੜੀ ਸਪਨਾ ਸੀਗਾ ਇਹ ਕਿ ਮਾਨਸੇ ਦੇ ਲਈ ਕੁਝ ਕਰਨਾ ਤੁਸੀਂ ਚੋਣਾਂ 'ਚ ਜਾਓਗੇ ਕਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ ਹਨਾ ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ achhiyan ਗੱਲਾਂ ਨੇ ਤਾਂ ਜਾਰਾ ਤੌਰ ਤੋਂ ਪਰਿਵਾਰ 'ਚ ਵੀ ਆਈਆਂ ਨੇ ਹਨਾ ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲਿਟਿਕਲ ਸਿਸਟਮ ਚਾਹੁੰਦਾ ਸੀ ਪ੍ਰਿਸ਼ਟਾਚਾਰ ਹੈ ਤੁਮ ਨੂੰ ਮਤਲਬ ਉਹ ਮਹਿਸੂਸ ਕਰਦਾ ਸੀ ਕਿਉਂਕਿ ਸਾਡੀ ਐਡਮਿਸ਼ਨ ਵੀ ਰਿਜ਼ਰਵੇਸ਼ਨ ਦੇ ਕੋਟੇ 'ਚ ਹੋਈ ਸੀ ਉਹ ਇਹ ਗੱਲਾਂ दिल दे नीरो जाणदा सी इस गल नु भी यार ए एक 텁ਾ ਸਾਡੇ ਜਿਹੇ ਇਲਾਕੇ ਦੇ ਉੱਤੇ ਤਾਂ ਉਹ ਇੱਕ এডੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ ਹੇ ਤਲਾਸ ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰੂਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਣਾ ਤਾਂ ਹੁਣ ਤਾਂ ਉਹਨੇ ਇੱਥੇ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ ਪਰੰਤੂ ਮੈਂ ਜਿਹੜੇ ਆ ਕੰਮ ਨੇ ਜਿਵੇਂ ਬਹੁਤ ਵੱਡਾ ਹਫਤਾ ਆਲੇ ਬੜੀ ਬਹੁਤ ਵੱਡੀ ਯੂਨੀਵਰਸਿਟੀ ਇਸ ਰਸਤੇ ਤੋਂ ਤੁਰਿਆ ਹੋਇਆ ਸੀ ਕਿ ਛੋਟੇ ਸ਼ੋਬਨ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਸੁਪਨੇ ਬੇਟਾ ਇਹੀ ਹੈ ਕਿ ਪਹਿਲਾਂ ਤਾਂ ਹਲੇ ਉਹ ਬਚਪਨ ਹੈ ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲਣ ਪੋਸ਼ਣ ਹੈ ਇਹ ਤਾਂ ਉਹਦੀ ਤਾਲੀਮ ਹੈ ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣੀਆਂ ਤਾਂ ਪ੍ਰਮਾਤਮਾ ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਰਿਸਪੈਕਟ ਕਰਦੇ ਹੋ ਵੀ ਉਹ ਸਿੰਗਰੀ ਬਣੇਗਾ ਹਨਾ ਇਹ ਹਲੇ ਪ੍ਰਵੇਖ ਦੇ ਗਰ ਵਿੱਚ ਨਹੀਂ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਵਾਸੇਵਾ ਵੱਲ ਜਾਂਦਾ ਹੈ ਜਾਂ ਸਿੰਗਰ ਬਣਦਾ ਹੈ ਇਸ ਨਾਮ ਦੇ ਉੱਤੇ ਕਾਫੀ ਕੁਝ ਹਲੇ ਚੇਂਜ ਹੋ ਸਿੱਧੂ ਮੁਸਲਮਾਨ ਨੇ ਕਈ ਅਨ ਰਿਕਾਰਡ ਹੋਣੇ ਤੁਸੀਂ ਚਾਹੁੰਦੇ ਕਿ ਉਹ ਛੋਟਾ ਛੁਪ ਜੋ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ ਬਿਲਕੁਲ ਅਸੀਂ ਤਾਂ ਕਹਿੰਦੇ ਵੀ ਉਹ ਆਪ ਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰ੍ਹਾਂ ਸੰਭਾਲੇ ਪਰੰਤੂ ਇਹ ਮਾਲਕ ਦੀ ਕਿਰਪਾ ਹੁੰਦੀ ਹੈ ਹਨਾ ਮਾਤਾ ਸਰਸਪਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ ਪਰੰਤੂ ਇਹ ਹਲੇ ਆਪਾਂ ਕਿਹਿਆ ਸੀ ਲਾ ਸਕਦੇ ਆ ਇਸ ਸਮਾਂ ਹੁਣ ਤੇ ਪਤਾ ਇਹਦੀ ਬਹੁਤ ਕਿਾਸ ਲਗਾਏ ਜਾ ਰਹੇ ਨੇ ਬਠਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ ਇਹ ਕਿੰਨੀ ਕੀ ਗੱਲ ਬੇਟਾ ਸੱਚ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਹੈ ਹਾਂ ਬੇਟਾ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਸੇਮ ਦਿੱਤੋ ਸਾਡੇ ਚ ਮਾਪਿਆਂ ਤੇ ਜਾਣਾ ਜੀ ਮੋਦਾ ਸਰ ਕੱਲ ਤੁਸੀਂ ਹਾਈ ਕਮ ਕੰਗ ਸਾਈ ਕਮਾਂਡ ਨੂੰ ਮਿਲ ਰਹੇ ਹੋ ਅੰਕਲ ਜੀ ਨਹੀਂ ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਦਾ ਜੀ ਪਤਾ ਲੱਗਿਆ ਵੀ ਵਜਵਾ ਸਾਹਿਬ ਤੁਹਾਡੇ ਤੱਕ ਅਪਰੋਚ ਕਰ ਰਹੇ ਨੇ ਦੇਖੋ ਜੀ ਤੋ ਉਹ ਤਾਂ ਮਾਲ ਕੋਈ ਅਜਦਾ ਨੀਰਾ ਸੰਪਰਕ ਤਾਂ ਤੇ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ ਉਹ ਵਾਲੀ ਹੈ ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ ਨਹੀਂ ਹੈ ਬਾਪੂ ਜੀ ਹਵੇਲੇ ਤਾਂ ਕੋਈ ਕਾਂਗਰਸ ਵਾਲੇ ਨੇ ਕਿਸ ਨੇ ਕਿਹਾ ਕਿ ਚੋਣ ਲੜੋ ਜਾਂ ਕੁਝ ਇਹੋ ਜਿਹਾ ਨੀਰ ਐਕਚੁਅਲੀ ਇਹ ਸਾਰੀ ਜਿਹੜੀ ਲੱਗਦੀ ਹੈ ਅੱਜ ਉਹ ਆਪਾਂ ਐਕਚੁਅਲੀ ਜਿਹੜਾ ਕਰ ਰਹੇ ਹਾਂ ਉੱਥੇ ਧਿਆਨ ਖੋਸਦੇ ਸੀ ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ ਤਾਂ ਉਹ ਸੇਮ ਉਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ ਬਿਲਕੁਲ ਬੇਟਾ ਉਹ ਤਾਂ ਆਪਣਾ ਖੂਨ ਹੈ ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਨਾ ਸ਼ਕਲ ਸੂਰਤ ਤੋਂ ਵੀ ਉਹਵੇਂ ਲੱਗ ਰਿਹਾ ਔਰ ਅਸੀਂ ਤਾਂ ਵੀਰ ਕਰਦੇ ਆ ਵੀ ਉਹਦੇ ਚ ਉਹਦੇ ਵਾਲੀ ਗੋਣੀ ਹੁਣ ਉਸੇ ਦਾ ਰਸਤਾ ਅਪਣਾਵੇ ਉਹ ਉਸੇ ਤਰੀਕੇ ਸਰ ਇੱਕ ਇਹ ਸਵਾਲ ਹੈ ਜਬ ਤੁਹਾਡਾ ਤੁਸੀਂ ਹੈਲਥ ਦੀ ਗੱਲ ਕੀਤੀ ਹੈ ਠੀਕ ਹੈ ਐਜੂ ਇੱਕ ਮਿੰਟ ਯਾਰ ਚਾਹੁੰਦੇ ਆ ਨੇ ਹੈਲਥ ਦੀ ਗੱਲ ਕੀਤੀ ਐਜੂਕੇਸ਼ਨ ਦੀ ਗੱਲ ਕੀਤੀ ਸਿੱਧੂ ਮੂਸੇਵਾਲਾ ਉਹ ਕਿ ਚੱਲਣਾ ਚਾਹੁੰਦੇ ਸੀ ਸਰਕਾਰ ਸਰਕਾਰ ਕਹਿੰਦੀ ਅਸੀਂ ਹੈਲਥ ਤੇ ਐਜੂਕੇਸ਼ਨ ਨੂੰ ਫੋਕਸ ਕਰਕੇ ਬੜਾ ਅੱਗੇ ਆਇਆ ਸਰਕਾਰ ਦੇ ਕਾਰਗਰਿਕ ਨੂੰ ਕਿਵੇਂ ਦੇਖਦੇ ਹੋ ਸਾਰੀ ਸਰਕਾਰ ਦੀ ਕਾਰਗਰਿਕ ਕੋਈ ਬਹੁਤੀ ਚੰਗੀ ਨਹੀਂ ਹੈ ਤਾਂ ਹੁਣ ਮੈਂ ਇਸ ਇੱਕ ਵਿਰੋਧੀ ਹੋਣ ਦੇ ਨਾਤੇ ਆ ਜੇ ਮੈਂ ਹੁਣ ਇਮਾਨਦਾਰੀ ਨਾਲ ਕਹਾਂ ਤਾਂ ਤੁਸੀਂ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ ਛੋਟੇ ਸਾਨੂੰ ਵੀ ਲੋਕਾਂ ਨੇ ਇਹ ਗੱਲ ਕਹੀ ਸੀ ਵੀ ਸ਼ੁਭਦੀਪੂ ਤੋਂ 40 ਲੱਖ ਰੁਪਏ ਪਹਿਲੇ ਨੇ ਹਸਪਤਾਲ ਨੂੰ ਦੇਆ ਰਾ ਉਥੇ ਐਕਸ-ਰੇ ਤੱਕ ਦਾ ਪ੍ਰਬੰਧ ਨਹੀਂ ਹੈ ਸਿਵਲ ਹਸਪਤਾਲ ਇੱਥੇ ਜਾ ਕੇ ਦੇਖੋ ਉਥੇ ਕੋਈ ਛੋਟਾ ਮੋਟਾ ਟੈਸਟ ਵੀ ਨਹੀਂ ਹੋ ਸਕਦਾ ਤਾਂ ਜਿਹੜੀਆਂ ਸਾਡੀ ਵਧੀਆ ਸਮਾਜ ਦੀਆਂ ਲੋੜਾਂ ਨੇ ਉਹ ਉਹਨਾਂ ਤੋਂ ਹਸਪਤਾਲ ਸਾਡਾ ਸੱਖਣਾ ਬਿਲਕੁਲ ਪਰੰਤੂ ਹੁਣ ਇਹ ਗਵਰਨਮੈਂਟ ਨੂੰ ਕਰਨਾ ਚਾਹੀਦਾ ਹੈ ਇਸ ਗੱਲ ਨੂੰ ਕਿਉਂ ਨਹੀਂ ਇਤਨੂੰ ਧਿਆਨ ਜਾ ਰਿਹਾ ਲਾਅ ਐਂਡ ਆਊਟ ਨਹੀਂ ਹਾਲ ਸਾਡੀ ਤੁਸੀਂ ਵੇਖ ਲਓ ਕਿਸੇ ਵੀ ਮੈਨੂੰ ਪੋਲਿਟੀਕਲ ਪਾਰਟੀ ਦੇ ਗਿਲਾਈ ਇਸ ਗੱਲ ਦਾ ਕਿਸੇ ਕਿਸੇ ਪਾਰਟੀ ਨੇ ਵੀ ਗੈਂਗਸਟਰਵਾਦ ਨੂੰ ਮੁੱਦਾ ਨਹੀਂ ਬ ਵੇ ਕਿਸੇ ਨੇ ਵੀ ਲਾਇਨ ਆਰਡਰ ਦੀ ਹਾਲਤ ਨੂੰ ਬਿਮਾਰੀ ਹੈ ਨਹੀਂ ਕਿਹਾ ਸਾਰੇ ਨੂੰ ਇਹ ਨਾਲ ਚੰਗਾ ਲੱਗ ਰਿਹਾ ਹੈ ਦਣਾ ਦਣਾ ਜਿਹੜੇ ਗੁੰਡੇ ਆ ਉਹ ਪਰੇ ਤੂੰ 68 ਲਾ ਕੇ ਗੁੰਡਾ ਇੱਕ ਰਿਜ਼ਰਵ ਕਰ ਲਿਆ ਜਾ ਕੇ ਸੈਂਟਰ ਵਾਲਿਆਂ ਨੇ ਉੱਥੇ ਕੀ ਉਹ ਜਵਾਬ ਦੇਣਗੇ ਵੀ 268 ਕਾਦੇ ਲਈ ਲਾਈ ਹੈ ਕਾਦੇ ਲਈ ਤੁਸੀਂ ਉਹਨੂੰ ਹਾਲਤਾਂ ਚੋਂ ਰੋਕਤਾ ਤੁਹਾਡੇ ਹੱਥਾਂ ਦੇ ਵਿੱਚ 7 ਤੇ 8 ਦੀ ਰਾਤ ਨੂੰ ਜੇਲ੍ਹ ਪ੍ਰਸ਼ਾਸਨ ਤੋਂ ਬਾਹਰ ਸੀਗਾ ਜਿਹੜਾ ਲਾਰੈਂਸ ਉਸੇ ਰਾਤ ਨੂੰ ਉਹਦੀ ਉਹ ਵੀਡੀਓ ਬਣਦੀ ਹੈ ਤਾਂ ਤਿੰਨ ਵਾਰੀ ਸਰਕਾਰ ਕੋਰਟ ਨੂੰ ਵੀ ਝੂਠ ਬਾਰੇ ਬੋਲਿਆ ਹੀ ਜਾ ਕੇ ਤਾਂ ਸਰਕਾਰ ਚਾਹੁੰਦਾ ਚਾਹੁੰਦੀ ਕਿ ਮੈਂ ਸਾਰੇ ਲੋਕਾਂ ਨੂੰ ਤੁਹਾਡੇ ਜ਼ਰੀਏ ਇਹ ਗੱਲ ਅਪੀਲ ਕਰਦਾ ਵੀ ਤੁਸੀਂ ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ ਚਾਹੁੰਦਾ ਕਿ ਨਹੀਂ ਆਉਣਾ ਉਹ ਸਮਾਂ ਦੱਸੂਗਾ ਨਹੀਂ ਆਉਂਦਾ ਇਹ ਕੋਈ ਜੂਰੀ ਨਹੀਂ ਹੈ ਪ੍ਰੰਤੂ ਤੁਸੀਂ ਜਿੰਨੇ ਸਿੱਧੂ ਨੂੰ ਪਿਆਰ ਕਰਦੇ ਹੋ ਇਹਨਾਂ ਨੂੰ ਸਵਾਲ ਪੁੱਛੋ ਕੀ ਵਜ੍ਹਾ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ 12 ਮਿਲੀਅਨ ਉਹ ਉਹਦੇ ਉੱਤੇ ਚੱਲ ਗਈ ਐ ਤਾਂ ਤੁਸੀਂ ਹਲੇ ਤੱਕ ਇਹ ਦੱਸਣ ਦੀ ਕਮਜਾਬ ਨਹੀਂ ਉਹ ਬਣੀ ਕਿੱਥੇ ਹਲੇ 3 ਮਹੀਨਿਆਂ ਦਾ ਸਮਾਂ ਹੋਰ ਲਈ ਜੰਨੇ ਹੋ ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਐ ਸਾਡੀ ਸੁਰੱਖਿਆ ਦਾਤੇ ਲੱਗੀ ਪਈ ਐ ਬਢੇਪਾ ਸਾਡਾ ਦਾਤੇ ਲੱਗਿਆ ਪਿਆ ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ ਕਿਹੜੇ ਲਾਡ ਰਾਟ ਦੀ ਗੱਲ ਕਰਦੇ ਹੋ ਕੁਰਸੀ ਢਾ ਕੇ 2 ਮਿੰਟ ਘੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ ਇਹ ਇਹ ਕਿਹੜਾ ਕਿਹੜਾ ਰਾਜ ਐ ਇਹ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੁਣ ਮੈਂ ਤੁਹਾਨੂੰ ਲੋਕਾਂ ਨੂੰ ਅਪੀਲ ਕਰਦਾ ਸਾਰੀ ਤੁਸੀਂ ਜਦੋਂ ਤੋਂ